ਆ ਬਣਨ ਲੱਗਾ ਜੀ ਖਾਣਾ ਗਰਮ ਪਾਣੀ ਦੇ ਵਿੱਚ। ਆਪਾਂ ਇਹ ਵਿੱਚ ਚਾਵਲ।
ਮੈਂ ਬੈਠੇ ਅੰਦਰ। ਇਹ ਆ ਜੀ ਗਰਮ ਗੁਫਾ, ਜਿੱਥੇ ਤੁਹਾਡੇ
ਹੋਏ ਚਿਤ ਕੀ ਇੱਛਾ, ਤਬ ਚਰਨ ਰਹੈ ਹਮਾਰਾ ਆਪਣਾ ਜਾਨ।
ਆਪਾਂ ਵੀ ਉੱਧਰ ਨੂੰ ਜਾਣਾ ਵਾ ਜਿੱਥੇ ਦੇ ਪੁਲ ਤੇ ਨਹੀਂ ਆਉਂਦੇ। ਲੋ ਜੀ ਮਿੱਤਰੋ, ਹੁਣ ਆਪਾਂ ਪਹੁੰਚ ਗਏ Manikaran Sahib. ਆ ਜੀ Manikaran Sahib ਦਾ ਬੱਸ ਸਟੈਂਡ ਤੇ ਇੱਧਰ ਆਓ ਤੇ ਪਾਣੀ ਦਾ ਵਹਾਅ ਚੈੱਕ ਕਰੋ ਤੁਸੀਂ। ਹਵਾ ਚੈੱਕ ਕਰੋ, ਠੰਡੀ ਹਵਾ ਵਗ ਰਹੀ ਹੈ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਕਰਿਆ ਵੀ ਮਾੜਾ ਜਿਹਾ। ਆਪਾਂ ਵੀ ਉੱਧਰ ਨੂੰ ਜਾਣਾ ਵਾ ਜਿੱਥੇ ਦੇ ਪੁਲ ਤੇ ਨਹੀਂ ਆਉਂਦੇ। ਮੌਸਮ ਬਹੁਤ ਸੋਹਣਾ ਹੋ ਗਿਆ। ਪਾਣੀ ਦੇਖੋ ਕਿੰਨਾ ਬੜਾ ਆ। ਇੱਥੇ ਪੱਥਰ ਆ, ਪੱਥਰ ਵੀ ਨਹੀਂ ਦੀਦਾ, ਇੰਨਾ ਤੇਜ਼ ਪਾਣੀ ਆ। ਬਾਕੀ ਮਾਹੌਲ ਦੇਖੋ ਪੂਰਾ ਠੰਡਾ। ਕੀ ਹੋ ਗਿਆ ਆਕੜੀ ਜਾਂਦਾ। ਹੋ ਰਿਹਾ ਗੁਰਦੁਆਰਾ ਸਾਹਿਬ, ਉਹ ਉੱਥੇ ਜਾਣਾ ਆਪਾਂ। ਉਹ ਜੀ ਗੁਰਦੁਆਰਾ ਸਾਹਿਬ ਜਿਹੜਾ ਪੁੱਲ ਆ, ਉਹ ਉੱਥੇ ਜਾਣਾ ਆਪਾਂ। ਚਲੋ ਚੱਲਦੇ ਹਾਂ ਹੁਣ ਫਿਰ ਅੱਗੇ। ਆਹ ਪੁੱਲ ਆ, ਪੁੱਲ ਹਿੱਲਦਾ ਵੀ ਆ, ਟੁੱਟਿਆ ਵੀ ਆ। ਚਲੋ ਧਿਆਨ ਨਾਲ ਚੱਲਦੇ ਹਾਂ ਹੁਣ। ਚੱਲ ਚਲੀਏ। ਇੱਧਰ ਲੋਕਾਂ ਨੇ ਤਾਲੇ ਬੰਨੇ ਆ। ਚਲੀਏ। ਇਹ ਕੀ ਮੰਦਿਰ?
ਬਾਅਦ ਚ ਦੇਖਦੇ ਹਾਂ ਆਪਾਂ, ਬਾਅਦ ਚ ਘੁੰਮਣਾ ਹੀ ਆ। ਇੱਕ ਵਾਰੀ ਕਮਰਾ ਲੈ ਲਈਏ।
ਹੈਂ?
ਇੱਕ ਵਾਰੀ ਕਮਰਾ ਲੈ ਕੇ ਫੇਰ ਘੁੰਮਣਾ ਹੀ ਆ। ਲੱਕੜਾਂ ਦਾ, ਲੱਕੜ ਦੀ ਸਮੈਲ ਆ ਰਹੀ ਪੂਰੀ। ਨਿਆਣਿਆਂ ਨੇ ਖੇਲੀ ਆ।
ਉਹ ਚ ਬਣਾ, ਸੀਮੈਂਟ ਬਣਾ।
ਕੋਈ ਨੀ। ਇੱਧਰ ਇਸ਼ਨਾਨ ਕਰਨ ਵਾਲਾ ਆ, ਇੱਧਰ ਜੋੜੇ ਘਰ, ਇੱਧਰ ਜੋੜੇ ਘਰ ਜਾਣਾ। ਛਿੱਟੇ ਪੈਂਦੇ ਮੂੰਹ ਤੇ, ਛਿੱਟੇ ਪੈਂਦੇ। ਲੋ ਜੀ, ਮਿੱਤਰਾਂ ਨੂੰ ਰੂਮ ਮਿਲ ਗਿਆ ਆ। ਆਪਣਾ ਪੂਰਾ ਵਿਊ ਆਹ ਆ। ਆਹ ਇੱਕ ਆਪਣਾ ਰੂਮ ਆ 163 ਨੰਬਰ। ਆ ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਵਾਲਾ ਹਿੱਸਾ ਇੱਥੇ ਇੱਕ। ਬਾਕੀ ਪਾਣੀ ਦਾ ਵਹਾਅ ਚੈੱਕ ਕਰੋ। ਇਹ ਆ ਜੀ ਉਹ ਬ੍ਰਿਜ ਜਿਹੜਾ ਇੱਕ ਵਾਰੀ ਹੜ੍ਹ ਜਿਹੇ ਆਏ ਸੀ, ਉਦੋਂ ਟੁੱਟ ਗਿਆ ਹੈਗਾ, ਹੁਣ ਦੁਬਾਰਾ ਬਣਾਤਾ। ਹੁਣ ਆਪਾਂ ਥੋੜੀ ਦੇਰ ਤੱਕ ਦਰਬਾਰ ਸਾਹਿਬ ਅੰਦਰ ਜਾਵਾਂਗੇ, ਥੋੜਾ ਫਰੈਸ਼ ਫਰੁਸ਼ ਹੋ ਲਈਏ, ਫਿਰ ਮਿਲਦੇ ਤੁਹਾਨੂੰ ਦਰਬਾਰ ਸਾਹਿਬ ਦੇ ਉੱਤੇ ਦਰਸ਼ਨ ਕਰਾਉਂਦੇ ਆ। ਜੁੜੇ ਰਹੋ Vlog ਨਾਲ। ਜੇ ਇੱਥੇ ਦੇ Vlog ਦੇਖ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੋਏ ਚਿਤ ਕੀ ਇੱਛਾ, ਤਵ ਚਰਨ ਰਹੇ ਹਮਾਰਾ। ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਮੇਂ ਤੁਮ ਕਾਬੋ, ਆਪ ਹਾਥ ਦੇ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਇੱਛਾ ਸਰਣ ਪਰੇ ਕੀ ਰਾਖੋ ਸਰਮਾਨ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ ਚੌਪਈ। ਰਾਜਸ ਕਾ ਕਾਟਾ ਸੰਸਾਰ।
ਸ੍ਰੀ ਅਸਲੀਮ ਜਨਕ ਕੀ ਸਾ ਪੁਰਖੁ ਬ੍ਰਿਸ਼ਟ ਗਗਨ ਤੇ ਭਈ ਸਭ ਨਾਮ ਬਧਾਈ ਗਈ। ਧਨਿ ਧਨਿ ਲੋਗਨ ਕੇ ਰਾਜਾ, ਦਰਸ਼ਨ ਦਾਲ ਗਰੀਬ ਨਿਵਾਜਾ। ਅਕਲ ਭਵਨ ਕੇ ਸਿਰਜਣਹਾਰੇ, ਦਾਸ ਜਾਨ ਮੋਹਿ ਹੋ ਵਾਰੇ। ਕਬਿਓ ਬਾਚ ਬੇਨਤੀ ਚੌਪਈ।
ਇੱਥੇ ਥੱਲੇ।
ਸਫਰ ਦਿਮਾਗ ਦ੍ਰਿਸ਼ਟ ਬਰਕਲਾ ਸੰਗ ਪਾਈ ਕੇ ਸੁਤਾਰ ਸਾਧ ਕੇ ਸੁਨੀ
ਬੰਦ ਕਰ ਦਿੰਦੇ 2 ਮਿੰਟ ਦੇਖਾਂ।
ਜਾਏ ਜਬ ਕਰ
ਓਕੇ, ਇਹ ਦੇਖਦੇ ਅੰਦਰ। ਇਹ ਆ ਜੀ ਗਰਮ ਗੁਫਾ, ਜਿੱਥੇ ਤੁਹਾਡੇ ਹਾਂਜੀ ਆ ਗਿਆ।
ਸਾਰੇ ਕੰਟ ਕਰ ਗਏ ਗੇਟ ਬਾਅਦ ਸਰ ਸਿਨੇਮੈਟਿਕ ਬਣਾਉਣਾ ਸੀ ਵੀਡੀਓ ਸਾਰੇ ਕੰਟ ਕਰ ਦਾਂਗੇ।
ਨਹੀਂ ਨਹੀਂ, ਆ ਜੀ ਗੁਰਦੁਆਰਾ ਦਾ ਦਰਬਾਰ ਸਾਹਿਬ। ਵੇ ਰਸਤਾ ਥੱਲੇ ਆ ਤੇ
ਮੇਰੇ ਆਪਾਂ ਦੁਬਾਰਾ ਹੀ ਬਣਾਵਾਂਗੇ, ਪਰ ਇੱਕ ਇੱਕ ਵੀ ਨਾਈਟ ਸਿਨੇਮੈਟਿਕ ਚੱਲਦੀ ਪੂਰੀ ਨਾਈਟ ਵੀਡੀਓ ਚੱਲਦੀ ਰਹਿਣੀ।
ਬਾਕੀ ਤੁਸੀਂ ਦੇਖ ਹੀ ਸਕਦੇ ਆ।
ਇਦਾਂ ਕੀ ਬੁਲਾ ਦੂਜੀ ਤਰ੍ਹਾਂ
ਕੀ ਕਰਨਾ?
ਆ ਬਣਨ ਲੱਗਾ ਜੀ ਖਾਣਾ ਗਰਮ ਪਾਣੀ ਦੇ ਵਿੱਚ।
ਕੀ ਕਰੀਏ ਹੁਣ ਬਾਬੇ ਨਾਨਕ ਦੀ ਕਿਰਪਾ।
ਆ ਪਏ ਵਿੱਚ ਚਾਵਲ।
ਬਜ਼ੁਰਗ ਤੋਂ ਭਰਾ ਮਿਲ ਜਾਂਦਾ ਸਪੋਰਟ ਕਰਦਾ।
ਆਹ ਬਣਦਾ ਪਿਆ ਜੀ ਪ੍ਰਸ਼ਾਦ ਗਰਮ, ਆਪਣੇ ਗਰਮ ਕੁੰਡ ਦੇ ਵਿੱਚ, ਜਿਹੜਾ ਆਪਣਾ ਸ਼ਿਵ ਭੋਲੇਨਾਥ ਦਾ ਕੁੰਡ ਹੈਗਾ ਵਾ। ਇੱਥੇ ਗਰਮ ਪਾਣੀ ਆਉਂਦਾ ਵਾ ਨੈਚੁਰਲੀ। ਇੱਥੇ ਗੁਰਦੁਆਰੇ ਵਾਸਤੇ ਪ੍ਰਸ਼ਾਦਾ ਇੱਥੇ ਪਕਾਇਆ ਜਾਂਦਾ ਵਾ ਇਸ ਗਰਮ ਪਾਣੀ ਵਿੱਚ। ਉਹ ਡੂੰਘੇ ਭਾਂਡਿਆਂ ਵਿੱਚ ਚਾਵਲ ਆ ਤੇ ਨਾਲੇ ਤੇ ਬੰਦੇ ਪ੍ਰਸ਼ਾਦ ਵੀ ਪਕਾਉਂਦੇ ਆ ਦੇਖੋ, ਤੇ ਪ੍ਰਸ਼ਾਦ ਚਾਵਲਾਂ ਤੇ ਉਹਦਾ ਵਾ ਚਨਿਆਂ ਦਾ। ਵੱਧ ਤੋਂ ਵੱਧ 15-20 ਮਿੰਟਾਂ ਵਿੱਚ ਆਪਣਾ ਇੱਥੇ ਦਾ ਪ੍ਰਸ਼ਾਦ ਬਣ ਜਾਂਦਾ ਵਾ। ਉਹ ਅੱਗੇ
ਆਹ ਸਾਰਾ ਇੱਥੋਂ ਦਾ ਇਤਿਹਾਸ ਲਿਖਿਆ ਗਿਆ ਆ, ਤੁਸੀਂ ਵੀਡੀਓ ਪੋਸਟ ਕਰਕੇ ਦੇਖ ਸਕਦੇ ਹੋ। ਇਹ ਜਗ੍ਹਾ ਜਿੱਥੇ ਲੰਗਰ ਬਣਦਾ,
Self service.
Self service.
Self service.
ਉਹ ਤੂੰ ਹੁਣੇ ਫੋਨ ਸੁੱਟ ਦੇਣਾ ਜੀ। ਲਓ ਜੀ, ਪ੍ਰਸ਼ਾਦ ਲੈ ਕੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਵਿਊ ਚੈੱਕ ਕਰੋ ਮਹਾਰਾਜ। ATM ਇੱਥੇ ਹੈ ਨਹੀਂ, ਹੁਣ ਉੱਥੇ ਜਾਣਾ ਪੈਣਾ ਭੁੰਤਰ। ਲਓ ਜੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਇੱਥੋਂ ਫੜਾਂਗੇ ਭੁੰਤਰ ਦੀ ਬੱਸ, ਭੁੰਤਰ ਤੋਂ ਰੋਪੜ, ਰੋਪੜ ਤੋਂ ਜਲੰਧਰ।
ਬੱਸਾਂ ਲੱਗੀਆਂ ਹੋਈਆਂ, ਚੱਲਿਆ।
ਉਹ ਚੈੱਕ ਕਰ ਬਾਬੇ, ਕਿਆ ਮਾਹੌਲ ਜੀ।
ਧਿਆਨ ਨਾਲ ਸੁੱਟ ਮਾਰੀ ਇਹਨਾਂ ਤੋਂ।
ਅੱਗੇ ਆਇਆ, ਅੱਗੇ ਆਇਆ ਬਹੁਤ
ਜਿਹੜੀ ਉਹ ਬੋਟਾਂ ਹੀ ਆ, ਨਹੀਂ ਟਰੈਕਟਰ ਟਰਾਲੀ ਹੈ। ਏਦਾਂ ਹੀ ਕਰਦਾ ਹੁੰਦਾ ਹੈ।
ਉਹਨੇ ਇਤਨਾ ਇਤਨੇ ਬਾਰਿਸ਼ ਨਾ ਬਣਾ ਟਾਈਮ ਲਾਈਟ ਬਣਾਇਆ ਕਰ। ਤਾਂ ਟਾਈਮ ਲੈਪਸ ਬਣਾ ਮੰਨੀ ਕਰਨ ਜਿਹੜਾ ਕੁਆਲਿਟੀ।